ਮਜ਼ਦੂਰਾਂ ਕਿਸਾਨਾਂ ਦੇ ਸਾਰੇ ਕਰਜ਼ੇ ਖਤਮ ਕਰੋ। ਮਜ਼ਦੂਰਾਂ ਕਿਸਾਨਾਂ ਦੇ ਸਾਰੇ ਕਰਜ਼ੇ ਖਤਮ ਕਰਾ ਕੇ ਰਹਾਂਗੇ। ਸੱਠ ਸਾਲ ਤੋਂ ਉੱਪਰ ਕਿਸਾਨਾਂ ਨੂੰ ਦਸ ਹਜ਼ਾਰ ਬੁਢਾਪਾ ਪੈਨਸ਼ਨ ਲੈ ਕੇ ਰਹਾਂਗੇ। ਸੱਠ ਸਾਲ ਤੋਂ ਉੱਪਰ ਕਿਰਤੀ ਕਿਸਾਨਾਂ ਮਜ਼ਦੂਰਾਂ ਨੇ ਲੋਕ ਮਾਰੂ ਦੇਸ਼ ਮਾਰੂ ਨੀਤੀਆਂ ਮੁਰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ। ਮੰਗ ਲਖੀਮਪੁਰ ਖੀਰੀ ਘਟਨਾ ਦੇ ਦੋਸ਼ੀਆਂ ਨੂੰ ਫਾਹੇ ਲਵਾ ਕੇ ਰਹਾਂਗੇ।
ਉਹ ਪੰਧੇਰ ਹੋਰੀਂ ਉਹ ਕਹਿੰਦੇ ਅਸੀਂ ਨਹੀਂ ਸ਼ਾਮਲ ਹੋਣਾ। ਇਸ ਕਰਕੇ ਇਹ ਉਹਨਾਂ ਦਾ ਸੱਦਾ ਸੀ, ਇਹ ਠੀਕ ਆ, ਉਹਨਾਂ ਦਾ ਸੱਦਾ ਸੀ, ਪਰ ਜੇ ਕੋਈ ਕਵੇ ਵੀ ਉਗਰਾਹਾਂ ਵਾਲੇ ਕਿਉਂ ਨਹੀਂ ਗਏ, ਤੇ ਜੇ ਜਾਂਦੇ ਰਹਿੰਦੇ, ਉਹ ਕਹਿੰਦੇ ਅਸੀਂ ਤਾਂ ਤੁਹਾਨੂੰ ਸੱਦੇ ਹੀ ਨਹੀਂ ਸੀ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਿਹੜੇ ਚਾਰ ਘੰਟਿਆਂ ਦਾ ਰੇਲ ਰੋਕੋ ਅੰਦੋਲਨ ਪੈਦਾ ਕੀਤਾ ਹੈ, ਖੜਾ ਕੀਤਾ ਹੈ, ਜਿਹੜੀ ਸਰਕਾਰ ਨੇ ਇਹੋ ਜਿਹੀ ਇੱਕ ਪਾਲਿਸੀ, ਨੀਤੀ ਪਾਲਿਸੀ ਨੂੰ ਬਣਾਉਂਦਿਆਂ ਹੋਇਆਂ ਤੇ ਸਾਡੇ ਸੰਭੂ ਬਾਬਾ ਬਾਰਡਰ ਦੇ ਉੱਤੇ ਇਹੋ ਜਿਹੀ ਇੱਕ ਮੰਦਭਾਗੀ ਖਬਰ ਬਣਾ ਦਿੱਤੀ ਕਿ ਜਿਹੜੇ ਉਹਨਾਂ ਦੇ ਉੱਤੇ ਅੱਥਰੂ ਗੈਸ ਸੱਟੇ, ਉਹਨਾਂ ਨੂੰ ਫੱਟੜ ਕੀਤਾ, ਜਿਹੜੀਆਂ ਆਪਦੀ ਹੱਕੀ ਮੰਗਾਂ ਨੂੰ ਲੈਣ ਵਾਸਤੇ, ਸੱਚੀ ਮੰਗਾਂ ਨੂੰ ਲੈਣ ਵਾਸਤੇ ਚੱਲੇ ਸੀ, ਉਹਨਾਂ ਦੇ ਵਿਰੋਧ ਵਿੱਚ ਭਾਰਤੀ ਕਿਸਾਨ ਏਕਤਾ ਉਗਰਾਹਾਂ ਨੇ ਅੱਜ ਸਾਡੇ ਜ਼ਿਲ੍ਹਾ ਫਾਜ਼ਿਲਕਾ, ਸ੍ਰੀ ਮੁਕਤਸਰ ਸਾਹਿਬ, ਦੋਨਾਂ ਜ਼ਿਲ੍ਹਿਆਂ ਨੇ ਰਲ ਕੇ ਜਿਹੜਾ ਟਰੈਕ ਬੰਦ ਕੀਤਾ। ਇਸ ਵਿਰੋਧ ਵਿੱਚ ਕਿ ਜੇ ਸਾਡੇ ਕਿਸਾਨ ਆਪਦੀ ਹੱਕੀ ਮੰਗਾਂ ਲੈਣ ਚੱਲੇ ਨੇ, ਉਹਨਾਂ ਨੂੰ ਰਾਹ ਦੇ ਵਿੱਚ ਰੋਕਿਆ ਗਿਆ, ਉਹਨਾਂ ਦੇ ਉੱਤੇ ਬਹੁਤ ਤਸ਼ੱਦਦ ਕੀਤਾ ਗਿਆ ਸੀ, ਉਹਨੂੰ ਰੋਕਣ ਵਾਸਤੇ ਜੋ ਅੱਜ ਇਕੱਠੇ ਹੋਏ ਆ। ਸੋ ਅਸੀਂ ਸਰਕਾਰ ਨੂੰ ਇਹ ਗੱਲ ਕਹਿਣੀ ਚਾਹੁੰਦੇ ਆ ਕਿ ਜਿਹੜੀਆਂ ਸਾਡੀ ਹੱਕੀ ਮੰਗਾਂ ਨੇ, ਭਾਵੇਂ ਸੈਂਟਰ ਸਰਕਾਰ ਹੈ, ਭਾਵੇਂ ਪੰਜਾਬ ਸਰਕਾਰ ਹੈ, ਸਾਡੀ ਹੱਕੀ ਮੰਗਾਂ ਪੂਰੀਆਂ ਕਰਦੇ। ਸਾਡੀ ਖੇਤੀ ਤੇ ਸਾਡੇ ਮਜ਼ਦੂਰ ਇਹ ਦਿਨ ਬੋ ਦਿਨ ਕਰਜ਼ੇ ਦੀ ਮਾਰ ਹੇਠਾਂ ਆ ਜਾਂਦੇ ਨੇ, ਖੁਦਕੁਸ਼ੀਆਂ ਵਾਲੇ ਰਾਹ ਤੇ ਲੱਗੇ ਜਾਂਦੇ ਨੇ। ਸੋ ਸਾਡੀ ਖੇਤੀ ਨੀਤੀ ਪਾਲਿਸੀ ਨੂੰ ਵਧੀਆ ਬਣਾਉਣ, ਐਮਐਸਪੀ ਹੈ ਜਿਹੜੀ ਉਹਨੂੰ ਖਤ ਜਿਹੜਾ ਪੱਕੇ ਤੌਰ ਤੇ ਗਰੰਟੀ ਰੂਪ ਦੇ ਵਿੱਚ ਕਰਨ, ਜਿਹੜੀ ਇਹ ਖਤਮ ਕਰਨ ਦੀ ਪਾਲਿਸੀ ਬਣਾਉਂਦੇ ਪਏ ਨੇ, ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਅੱਗੇ ਲੈ ਕੇ ਆ ਰਹੇ ਨੇ, ਅਸੀਂ ਉਹਦੇ ਵਿਰੋਧ ਵਿੱਚ ਕਰਦੇ ਹਾਂ, ਅਸੀਂ ਉਹਦਾ ਵਿਰੋਧ ਕਰਦੇ ਹਾਂ, ਕਿਉਂਕਿ ਜੇ ਸਰਕਾਰ ਆਪ ਇਨਵੋਲਵ ਹੋ ਕੇ ਸਰਕਾਰ ਅੱਗੇ ਵੱਧ ਕੇ ਆਪਦਾ ਕੰਮ ਕਰੇ ਤੇ ਅਸੀਂ ਇਸ ਗੱਲ ਨਾਲ ਸਹਿਮਤ ਹਾਂ, ਪਰ ਜੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਸਾਡੇ ਪੰਜਾਬ ਵਿੱਚ ਜਾਂ ਸਾਡੇ ਹਿੰਦੁਸਤਾਨ ਦੇ ਵਿੱਚ ਵੱਡਾ ਬੁਲਾਵਾ ਦਿੰਦੀ ਏ ਤੇ ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ, ਅਸੀਂ ਇਸੇ ਤਰ੍ਹਾਂ ਖੜਾਂਗੇ।
ਅੱਜ ਅਸੀਂ ਕਿਹੜਾ ਤਿੰਨ ਘੰਟਿਆਂ ਦਾ ਸੱਦਾ ਹੈ, ਜੇ ਆਪਣੇ ਚਾਰ ਘੰਟਿਆਂ ਦਾ, ਇਸ ਕਰਕੇ ਜਿਹੜਾ ਕੋਈ ਇਹ ਤੋਂ ਬਾਅਦ ਕੋਈ ਵੀ ਸੱਦਾ ਆਉਂਦਾ ਸਾਡੀ ਕਿਸਾਨ ਜਥੇਬੰਦੀ ਉਗਰਾਹਾਂ ਦਾ, ਉਹਨੂੰ ਤਨਦੇਹੀ ਨਾਲ ਲਾਗੂ ਕਰਾਂਗੇ। ਕੋਈ ਵੀ ਸੱਦਾ ਆਉਂਦਾ।
ਬੰਦ ਨੂੰ ਲੈ ਕੇ ਕੱਲ ਜਿਹੜਾ ਸੋਲਾਂ ਤਰੀਕ ਦਾ ਬੰਦ ਦੇ ਕਾਲ ਹੈ ਪੰਜਾਬ ਭਰ ਦੇ ਵਿੱਚ, ਉਸ ਨੂੰ ਕੀ ਕਹਿਣਾ ਚਾਹੋਗੇ?
ਹਾਂ, ਇਸੇ ਕਰਕੇ ਮੈਂ ਜਿਹੜਾ ਪਹਿਲਾਂ ਬੋਲ ਕੇ ਗਿਆ ਕਿ ਜੋ ਖੇਤੀ ਕਾਨੂੰਨ ਜਦੋਂ ਲੈ ਕੇ ਆਂਦੇ ਆ ਮੋਦੀ ਸਰਕਾਰ ਨੇ ਕਰੋਨਾ ਦੀ ਆੜ ਦੇ ਵਿੱਚ, ਉਦੋਂ ਇਹ ਕਿਰਤ ਕਾਨੂੰਨ ਵੀ ਲੈ ਕੇ ਆਂਦੇ ਆ, ਜਿਹਦਾ ਕਰਕੇ ਮਜ਼ਦੂਰ ਵਰਗ ਉੱਤੇ ਬਹੁਤ ਵੱਡਾ ਹਮਲਾ ਬੋਲਿਆ ਗਿਆ ਤੇ ਉਹਦੇ ਖਿਲਾਫ ਟ੍ਰੇਡ ਯੂਨੀਅਨਾਂ ਵੱਲੋਂ ਕੱਲ੍ਹ ਦਾ ਸੱਦਾ ਅਸਲ ਦੇ ਵਿੱਚ, ਤੇ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਉਹਦੀ ਹਮਾਇਤ ਕਰਦੇ ਹਾਂ। ਅਸੀਂ ਇਸ ਕਰਕੇ ਕਰਦੇ ਹਾਂ ਕਿਉਂਕਿ ਇਹ ਕੁੱਲ ਲੋਕਾਂ ਉੱਤੇ ਹਮਲਾ ਹੈ, ਸਾਡੇ ਰੇਹੜੀ ਫੜੀ ਵਾਲਿਆਂ ਉੱਤੇ ਵੀ, ਸਾਡੇ ਦੁਕਾਨਦਾਰਾਂ ਉੱਤੇ ਵੀ। ਇੱਥੇ ਬਿੱਗ ਮਾਲ ਖੁੱਲ੍ਹਣੇ ਨੇ, ਸਾਡੇ ਉਹ ਜਿਹੜੇ ਹੈਗੇ ਨੇ ਦੁਕਾਨਾਂ ਬੰਦ ਹੋਣੀਆਂ ਨੇ। ਇਸ ਕਰਕੇ ਸਾਰੇ ਤਬਕਿਆਂ ਨੂੰ ਕਿਸੇ ਨੂੰ ਬਖਸ਼ੇ ਨਹੀਂ, ਜਾਣੀ ਦੀ ਕੁੱਲ ਦੇਸ਼ ਨੂੰ ਉਹ ਸਾਰਾ ਕਾਰਪੋਰੇਟਾਂ ਨੂੰ ਫੜਾਉਣਾ ਚਾਹੁੰਦੇ ਆ। ਇਹ ਪਿਛਲੇ ਪਚੱਤਰ ਸਾਲਾਂ ਤੋਂ ਰਾਜ ਕਰਦੀਆਂ ਸਾਰੀਆਂ ਪਾਰਟੀਆਂ ਦਾ ਇਹ ਹਾਲ ਹੈ, ਉਹ ਇਹਨਾਂ ਨੀਤੀਆਂ ਤੇ ਚੱਲੀਆਂ। ਸਾਡੇ ਕਿਰਤੀ ਲੋਕਾਂ ਦਾ ਸੱਦਾ ਹੈ, ਕਿਉਂਕਿ ਇਹ ਜਿਵੇਂ ਦਿੱਲੀ ਖੇਤੀ ਕਾਨੂੰਨਾਂ ਦੇ ਖਿਲਾਫ ਲੜਾਈ ਲੜੀ ਸੀ, ਇਹ ਤੋਂ ਵੀ ਵੱਡਾ ਅੰਦੋਲਨ ਲੜਨਾ ਪੈਣਾ, ਸਾਡੇ ਸਾਰੇ ਲੋਕਾਂ ਨੂੰ, ਸਾਰੇ ਵਰਗਾਂ ਨੂੰ ਜੋੜਨਾ ਪੈਣਾ। ਇਸ ਕਰਕੇ ਪਾਰਟੀਆਂ ਨੇ ਕੁਝ ਨਹੀਂ ਕਰਨਾ, ਸਾਡੇ ਲੋਕਾਂ ਨੂੰ ਆਪਦੀ ਲੜਾਈ ਲੜਨੀ ਪੈਣੀ ਹੈ ਤੇ ਇਹਦੇ ਵਾਸਤੇ ਸਾਰੇ ਲੋਕਾਂ ਨੂੰ ਆਪਦੇ ਆਪਸੀ ਮਤਭੇਦ ਭੁਲਾ ਕੇ ਇਕੱਠੇ ਹੋ ਕੇ ਲੜਨਾ ਪੈਣਾ। ਧੰਨਵਾਦ।